ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਮਾਤਾ ਕਾਰ ਵਰਲਡ ਦੇ ਉੱਤੇ, ਸ਼ਹਿਰ ਬਰਨਾਲੇ ਦੇ ਵਿੱਚ ਪਹੁੰਚੇ ਸੀਗੇ ਦੋਸਤੋ, ਤੇ ਦਿਖਾਵਾਂਗੇ ਅੱਜ ਤੁਹਾਨੂੰ ਨਵੀਆਂ ਨਵੀਆਂ ਕਾਰਾਂ ਤੇ ਗੱਡੀਆਂ। ਤੇ ਤੁਸੀਂ ਇੱਕ ਵਾਰੀ ਨਿਗਾਹ ਮਾਰੋ ਤੇ ਬਿਲਕੁਲ ਨਵੀਆਂ ਤੇ ਸਾਫ਼ ਸੁਥਰੀਆਂ ਕਾਰਾਂ ਨੇਗੀਆਂ। ਧਨੌਲਾ ਰੋਡ ਦੇ ਉੱਤੇ ਦੋਸਤੋ, ਬਰਨਾਲੇ ਸ਼ਹਿਰ ਦੇ ਵਿੱਚ ਇਹ ਕਾਰ ਬਾਜ਼ਾਰ ਹੈਗਾ, ਮਾਤਾ ਕਾਰ ਵਰਲਡ। ਬਾਕੀ ਵੀਰਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ, ਤੁਸੀਂ ਨੰਬਰ ਲਾ ਕੇ ਬਾਈਆਂ ਨਾਲ ਗੱਲ ਕਰ ਸਕਦੇ ਹੋਗੇ। ਸਾਰਿਆਂ ਨੂੰ ਪਹਿਲਾਂ ਤੁਹਾਨੂੰ ਕਰੇਟਾ ਕਾਰ ਦਿਖਾਵਾਂਗੇ। ਪਹਿਲੇ ਨਾਂ ਦੀ ਕਾਰ ਹੈਗੀ, ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ। ਆ ਤੁਸੀਂ ਗੱਡੀ ਦੇਖ ਸਕਦੇ ਹੋਗੇ, ਟੌਪ ਵਾਲਾ ਵੇਰੀਐਂਟ ਹੈਗਾ ਕਾਰ ਦਾ। ਅਲਾਏ ਵੀਲ ਵਗੈਰਾ ਗੱਡੀ ਤੇ ਲੱਗੇ ਹੋਏ ਨੇਗੇ, ਰੂਫ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋਗੇ। ਹਜੇ ਤੱਕ ਸਟਿੱਕਰ ਤੱਕ ਨਹੀਂ ਗੱਡੀ ਦੇ ਲਹੇ ਦੋਸਤੋ। ਟੌਪ ਵਾਲਾ ਵੇਰੀਐਂਟ ਹੈ, SX6 ਵਾਲਾ ਵੇਰੀਐਂਟ ਕਾਰ ਦਾ ਆ ਜਾਂਦਾ ਜੀ ਇਹ। ਬਾਕੀ ਤੁਹਾਨੂੰ ਆਪਾਂ ਵਿੱਚੋਂ ਵੀ ਸਾਰੀ ਗੱਡੀ ਦਿਖਾਉਣੇ ਆਂਗੇ। ਹਾਂਜੀ ਦੋਸਤੋ, ਵਿੱਚੋਂ ਵੀ ਇੰਟੀਰੀਅਰ ਚੈੱਕ ਕਰ ਸਕਦੇ ਹੋਗੇ ਤੁਸੀਂ। ਫਰੰਟ ਤੇ ਵੀ ਏਅਰ ਬੈਗ ਆ ਜਾਂਦੇ ਨੇ ਗੱਡੀ ਦੇ ਵਿੱਚ, 6 ਏਅਰ ਬੈਗ ਆ ਜਾਂਦੇ ਨੇ ਕਾਰ ਦੇ ਵਿੱਚ। ਬਾਕੀ ਲੈਦਰ ਦੇ ਸੀਟ ਕਵਰ ਨੇਗੇ। ਬਹੁਤ ਹੀ ਨੀਟ ਐਂਡ ਕਲੀਨ ਇੰਟੀਰੀਅਰ ਹੈ ਕਾਰ ਦਾ। ਕਿਸੇ ਪਾਸੇ ਤੁਹਾਨੂੰ ਐ ਨਹੀਂ ਹੈਗਾ ਵੀ ਕੋਈ ਲਿਜਾ ਕੇ ਗੱਡੀ ਕੰਮ ਖਰਚਾ ਹੋਊਗਾ। ਮੈਟ ਵੀ ਦੇਖੋ ਦੋਸਤੋ, ਬਹੁਤ ਹੀ ਸ਼ਾਨਦਾਰ ਮੈਟ ਨੇਗੇ। ਮਾਤਾ ਕਾਰ ਵਰਲਡ ਦੇ ਉੱਤੇ ਬਰਨਾਲੇ ਸ਼ਹਿਰ ਦੇ ਵਿੱਚ ਆ ਕੇ ਤੁਸੀਂ ਕਾਰ ਦੀ ਡੀਲ ਕਰ ਸਕਦੇ ਹੋਗੇ। SX6 ਵਾਲਾ ਵੇਰੀਐਂਟ ਹੈ ਕਾਰ ਦਾ, ਟੌਪ ਵਾਲਾ ਵੇਰੀਐਂਟ ਆ, ਪੁਸ਼ ਬਟਨ ਸਟਾਰਟ ਵਾਲਾ ਵੇਰੀਐਂਟ ਆ ਕਾਰ ਦਾ, ਬਿਲਕੁਲ ਨਵੀਂ ਕਾਰ ਹੈਗੀ। ਹਾਂਜੀ ਦੋਸਤੋ, ਗੱਡੀ ਦਾ ਰੇਟ ਹੈ ਜਿਹੜਾ ਰਹਿਣ ਵਾਲਾ 6 ਲੱਖ ਤੇ 60,000 ਰੁਪਏ ਦੇ ਵਿੱਚ, PB number ਤੁਹਾਡੇ ਗੱਡੀ ਨਾਂ ਕਰਵਾ ਕੇ ਦੋਸਤੋ ਦਿੱਤੀ ਜਾਊਗੀ। 2016 ਮਾਡਲ ਕਾਰ ਹੈਗੀ ਇਹ, ਬਿਲਕੁਲ ਨਵੀਂ ਕਾਰ ਹੈਗੀ, ਕਿਸੇ ਪਾਸੇ ਕੋਈ ਰੰਗ ਪੇਂਟ ਨਹੀਂਗਾ ਕਾਰ ਦੇ। ਜਿਹਨੂੰ ਆਪਾਂ ਨਵੀਂ ਕਾਰ ਕਹਿੰਦੇ ਨਾ, ਉਹ ਕਾਰ ਹੈਗੀ। ਆ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿਸੇ ਪਾਸੇ ਕੋਈ ਲਾਈਟਾਂ ਦੀ ਸ਼ਾਈਨਿੰਗ ਨਹੀਂ ਗੀ ਮਿਟੀ ਹੈਗੀ, ਬਿਲਕੁਲ ਸ਼ਾਈਨਿੰਗ ਨਵੀਂ ਨਕੋਰ ਪਈ ਹੈ ਕਾਰ ਦੀ। ਲਾਈਟਾਂ ਤੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਗੱਡੀ ਕਿੰਨੀ ਕੁ ਚੱਲੀ ਹੋਈ ਹੈਗੀ। ਟਾਇਰ ਵਗੈਰਾ ਬਿਲਕੁਲ ਨਵੇਂ ਨੇ ਕਾਰ ਦੇ। ਬਾਕੀ ਅੱਗੇ ਵੀ ਆਪਣੇ ਕੋਲੇ ਡਸਟਰ ਕਾਰ ਆ ਗਈ, ਪਹਿਲੇ ਨਾਂ ਦੀ ਕਾਰ ਹੈਗੀ ਦੋਸਤੋ ਇਹ, ਬਿਲਕੁਲ ਨਵੀਂ ਕਾਰ ਹੈਗੀ, 2015 ਮਾਡਲ ਕਾਰ ਹੈਗੀ। ਨੰਬਰ ਲਵਾ ਕੇ ਤੁਹਾਨੂੰ ਦਿੱਤੀ ਜਾਊਗੀ ਇਹ PB number ਦੇ ਵਿੱਚ। 7ਵੇਂ ਮਹੀਨੇ ਦੀ ਕਾਰ ਹੈਗੀ ਦੋਸਤੋ, 2015 ਦੇ। ਬਾਕੀ ਤੁਸੀਂ ਕਾਰ ਦੀ ਲੁੱਕ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਲੁੱਕ ਹੈ ਕਾਰ ਦੀ। 70 ਤੋਂ 80 ਪੈਸੇ ਟਾਇਰ ਨੇ ਕਾਰ ਦੇ। ਬਾਕੀ ਤੁਹਾਨੂੰ ਆਪਾਂ ਵਿੱਚੋਂ ਵੀ ਗੱਡੀ ਦਾ ਇੰਟੀਰੀਅਰ ਦਿਖਾ ਦਿੰਦੇ ਹੈਗੇ। ਬਿਲਕੁਲ ਸਾਫ਼ ਸੁਥਰੀ ਕਾਰ ਹੈਗੀ। ਦੇਖੋ ਦੋਸਤੋ, ਸਾਰੀਆਂ ਗੱਡੀਆਂ ਦਾ ਇੰਟੀਰੀਅਰ ਤੁਹਾਨੂੰ ਨਾ ਇੱਥੇ ਨੀਟ ਐਂਡ ਕਲੀਨ ਮਿਲੂਗਾ, ਬਹੁਤ ਸਾਫ਼ ਸੁਥਰੀ ਕਾਰ ਹੈਗੀ। ਬਾਕੀ ਮੈਟਾਂ ਤੋਂ ਲੈ ਕੇ ਬਾਈਆਂ ਨੇ ਬਹੁਤ ਹੀ ਸਾਫ਼ ਸੁਥਰੀਆਂ ਕਾਰਾਂ ਰੱਖੀਆਂ ਹੋਈਆਂ ਨੇਗੀਆਂ, ਕੋਈ ਐਦਾਂ ਨਹੀਂ ਹੈਗਾ ਕਿਸੇ ਕਾਰ ਦੇ ਵਿੱਚ ਕੋਈ ਕੰਮ ਖਰਚਾ ਹੋਊਗਾ। ਆ ਤੁਸੀਂ ਬੈਕ ਤੋਂ ਵੀ ਚੈੱਕ ਕਰ ਸਕਦੇ ਹੋਗੇ ਤੇ ਆਪਣਾ ਇਧਰੋਂ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋਗੇ, ਸਾਰੇ ਪੈਨਲ ਚੈੱਕ ਕਰ ਸਕਦੇ ਹੋ ਕਾਰ ਦੇ, ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ।
ਬੈਕ ਤੋਂ ਵੀ ਆਪਾਂ ਤੁਹਾਨੂੰ ਦੋਸਤੋ ਚੈੱਕ ਕਰਵਾ ਦਿੰਦੇ ਹੈਗੇ। ਬਿਲਕੁਲ ਸਾਫ ਸੁਥਰੀ ਕਾਰ ਹੈਗੀ ਤੇ ਗੱਡੀ ਦਾ ਰੇਟ ਤੁਹਾਨੂੰ ਇਹੋ ਜਿਹਾ ਦੇ ਦਾਂਗੇ ਤੇ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ। PB number ਦੇ ਵਿੱਚ 3,25,000 ਰੁਪਏ ਦੇ ਵਿੱਚ ਬਾਈ ਕਹਿੰਦਾ ਤੁਹਾਡਾ ਮਾਣ ਤਾਣ ਜ਼ਰੂਰ ਹੋਊਗਾ ਗੱਡੀ ਦੇ ਵਿੱਚ ਇਹਦਾ। 3,25,000 ਰੁਪਏ ਦੇ ਵਿੱਚ ਤੁਹਾਡਾ ਮਾਣ ਤਾਣ ਹੋ ਜਾਊਗਾ ਦੋਸਤੋ, ਬਹੁਤਾ ਨਹੀਂ ਹੋਣਾ ਹੈਗਾ, 2-4 ਹਜ਼ਾਰ ਦਾ ਮਾਣ ਤਾਣ ਜ਼ਰੂਰ ਹੋ ਜਾਊਗਾ। ਗੱਡੀ ਬਿਲਕੁਲ ਨਵੀਂ ਹੈਗੀ, ਲਿਸ਼ਕੋਰੇ ਮਾਰਦੀ ਹੈਗੀ। ਬਾਕੀ ਫਰੰਟ ਤੋਂ ਵੀ ਤੁਸੀਂ ਦੇਖ ਸਕਦੇ ਹੋਗੇ, ਲੁੱਕ ਵਾਈਜ਼ ਗੱਡੀ ਬਹੁਤ ਹੀ ਸਾਫ਼ ਸੁਥਰੀ ਤੇ ਬਹੁਤ ਨੀਟ ਐਂਡ ਕਲੀਨ ਕਾਰ ਹੈਗੀ। ਜਿਹਨੂੰ ਆਪਾਂ ਸਾਫ਼ ਕਾਰ ਕਹਿੰਦੇ ਨਾ, ਘਰੇ ਖੜੀਆਂ ਕਾਰਾਂ, ਉਹਦੇ ਵਰਗੀ ਕੰਡੀਸ਼ਨ ਆ ਦੋਸਤੋ। ਲੋਕਲ ਕਸਟਮਰਾਂ ਤੋਂ ਹੀ ਕਾਰਾਂ ਇਹ ਆਈਆਂ ਹੋਈਆਂ ਨੇਗੀਆਂ, ਬਹੁਤ ਸਾਫ਼ ਸੁਥਰੀ ਕਾਰ ਹੈਗੀ। ਅੱਗੇ ਆਪਣੇ ਕੋਲੇ ਦੋਸਤੋ ਆ ਗਈ ਹੋਂਡਾ ਅਮੇਜ ਕਾਰ, 2015 ਮਾਡਲ ਹੈ, ਦੂਜੇ ਮਹੀਨੇ ਦੀ ਕਾਰ ਹੈ। ਗੱਡੀ ਦਾ ਕਲਰ ਬਹੁਤ ਹੀ ਸ਼ਾਨਦਾਰ ਹੈ। ਆ ਤੁਸੀਂ ਚੈੱਕ ਕਰ ਸਕਦੇ ਹੋਗੇ ਗੱਡੀ, ਸਾਰੀ ਗੱਡੀ ਬਹੁਤ ਹੀ ਸ਼ਾਨਦਾਰ ਆ। ਅਲਾਏ ਵੀਲ ਵਗੈਰਾ ਗੱਡੀ ਦੇ ਲੱਗੇ ਹੋਏ ਨੇਗੇ। ਪੰਜਾਬ ਨੰਬਰ ਲਵਾ ਕੇ ਤੁਹਾਨੂੰ ਗੱਡੀ ਦਿੱਤੀ ਜਾਊਗੀ। ਇਹ PB number ਦੇ ਵਿੱਚ ਕਰਵਾ ਕੇ ਤੁਹਾਨੂੰ ਇਹ ਗੱਡੀ ਦੋਸਤੋ 3,50,000 ਰੁਪਏ ਦੀ ਗੱਡੀ ਪੈ ਜਾਊਗੀ। ਬਿਲਕੁਲ ਨਵੀਂ ਨਕੋਰ ਕਾਰ ਹੈਗੀ। ਬਾਕੀ ਤੁਹਾਨੂੰ ਵਿੱਚੋਂ ਇੰਟੀਰੀਅਰ ਚੈੱਕ ਕਰਵਾਵਾਂਗੇ। ਕਰੋ ਜੀ ਚੈੱਕ ਇੰਟੀਰੀਅਰ ਕਾਰ ਦਾ, ਬਿਲਕੁਲ ਸਾਫ਼ ਸੁਥਰੀ ਕਾਰ ਹੈ। ਬਾਕੀ ਸੀਟਾਂ ਵਗੈਰਾ, ਤੇਲ ਪਾਉਣਾ ਤੇ ਗੱਡੀ ਦੋਸਤੋ ਚਲਾਉਣੀ ਹੈਗੀ। ਕਿਸੇ ਪਾਸੇ ਐਵੇਂ ਨਹੀਂ ਹੈਗਾ ਤੁਹਾਨੂੰ ਕੋਈ ਕੰਮ ਖਰਚਾ ਹੋਊਗਾ ਕਾਰ ਦੇ ਵਿੱਚ, ਕਿਸੇ ਬਟਨ ਦੇ ਉੱਤੇ ਨਹੀਂ ਘਸਾਵਟ ਹੈਗੀ। ਬਿਲਕੁਲ ਸਾਫ਼ ਸੁਥਰੀ ਕਾਰ ਹੈਗੀ, ਜਿਹਨੂੰ ਆਪਾਂ ਕਹਿੰਦੇ ਹੈਗੇ ਬਹੁਤ ਹੀ ਸਾਫ਼ ਸੁਥਰੀ ਕਾਰ, ਬਿਲਕੁਲ ਬ੍ਰੈਂਡ ਨਿਊ ਕਾਰ ਹੈਗੀ, ਕੋਈ ਸ਼ੀਸ਼ਾ ਨਹੀਂ ਚੇਂਜ। ਬਿਲਕੁਲ ਅਲਾਏ ਵੀਲ ਵਗੈਰਾ ਗੱਡੀ ਦੇ ਲੱਗੇ ਹੋਏ ਨੇ, ਅਲਾਏ ਤੁਸੀਂ ਚੈੱਕ ਕਰ ਸਕਦੇ ਹੋਗੇ। ਬਿਲਕੁਲ ਨਵੀਂ ਕਾਰ ਹੈਗੀ। ਆ ਤੁਸੀਂ ਰੂਫ ਵਗੈਰਾ ਵੀ ਚੈੱਕ ਕਰ ਸਕਦੇ ਹੋਗੇ, ਸਾਰੇ ਓਰੀਜਨਲ ਪੇਂਟ ਦੀ ਕਾਰ ਹੈਗੀ ਦੋਸਤੋ ਇਹ। ਦੋਸਤੋ, ਲੁੱਕ ਵਾਈਜ਼ ਗੱਡੀ ਚੈੱਕ ਕਰ ਸਕਦੇ ਹੋ ਫਰੰਟ ਤੋਂ ਵੀ ਤੁਸੀਂ। 3,50,000 ਰੁਪਏ ਦੇ ਵਿੱਚ 2015 ਮਾਡਲ ਹੋਂਡਾ ਅਮੇਜ ਕਾਰ ਤੁਹਾਨੂੰ ਦਿੱਤੀ ਜਾਊਗੀ। ਮਾਤਾ ਕਾਰ ਵਰਲਡ, ਧਨੌਲਾ ਰੋਡ, ਬਰਨਾਲਾ ਸ਼ਹਿਰ ਦੇ ਵਿੱਚ ਆ ਕੇ ਤੁਸੀਂ ਕਾਰ ਦੀ ਡੀਲ ਕਰ ਸਕਦੇ ਹੋਗੇ। ਬਾਕੀ ਤੁਸੀਂ ਲੋਨ ਕਰਵਾਉਣਾ ਦੋਸਤੋ, ਲੋਨ ਦੀ ਸੁਵਿਧਾ ਵੀ ਇੱਥੇ ਉਪਲਬਧ ਹੈਗੀ। ਲੋਨ ਵੀ ਤੁਹਾਨੂੰ, ਤੁਹਾਡਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ, ਲੋਨ ਵੀ ਤੁਹਾਡਾ ਹੋ ਜਾਊਗਾ ਜਿੰਨਾ ਤੁਸੀਂ ਕਹੋਗੇ। ਲੱਖ ਰੁਪਿਆ ਡਾਊਨ ਪੇਮੈਂਟ ਦੇ ਕੇ ਦੋਸਤੋ ਕਾਰ ਦੇ ਉੱਤੇ ਲੋਨ ਹੋ ਜਾਊਗਾ। ਦੋਸਤੋ, ਅੱਗੇ ਤੁਹਾਨੂੰ ਆਪਾਂ ਬਹੁਤ ਹੀ ਸ਼ਾਨਦਾਰ ਕਾਰ ਦਿਖਾਉਣਾ ਹੈ, ਬਰੀਜਾ। ਬਹੁਤ ਘੱਟ ਕਾਰਾਂ ਮਿਲਦੀਆਂ ਨੇ ਦੋਸਤੋ। ZDI plus ਵਾਲਾ ਵੇਰੀਐਂਟ ਹੈ ਕਾਰ ਦਾ। ਅਲਾਏ ਵੀਲ ਤਾਂ ਇਹਦੇ ਲੱਗੀ ਲੱਗਣੇ, ਕਰੂਜ਼ ਕੰਟਰੋਲ ਗੱਡੀ ਦੇ ਵਿੱਚ ਆ ਜਾਂਦਾ ਹੈਗਾ। ਬਹੁਤ ਹੀ ਨੀਟ ਐਂਡ ਕਲੀਨ ਕਾਰ ਹੈਗੀ, 9ਵੇਂ ਮਹੀਨੇ ਦੀ ਕਾਰ ਹੈਗੀ ਆ, ਤੁਸੀਂ ਦੇਖ ਸਕਦੇ ਹੋਗੇ। ਪੰਜਾਬ ਨੰਬਰ ਲਵਾ ਕੇ ਤੁਹਾਨੂੰ ਗੱਡੀ ਦਿੱਤੀ ਜਾਊਗੀ ਇਹ। ਬਾਕੀ ਕੀਲੈਸ ਐਂਟਰੀ ਵਾਲਾ ਵੇਰੀਐਂਟ ਆ ਜਾਂਦਾ ਹੈਗਾ। ਆ ਤੁਸੀਂ ਵਿੱਚੋਂ ਚੈੱਕ ਕਰੋ, ਸੀਟ ਕਵਰ ਦੇਖੋ ਦੋਸਤੋ, ਬਹੁਤ ਹੀ ਸਾਫ਼ ਸੁਥਰੇ ਨੇ। ਗੱਡੀ ਦੇਖ ਕੇ ਰੂਹ ਖੁਸ਼ ਹੁੰਦੀ ਹੈਗੀ। ਦੇਖੋ ਦੋਸਤੋ, ਇੰਟੀਰੀਅਰ ਦੇਖੋ ਕਾਰ ਦਾ, ਕਿਸੇ ਪਾਸੇ ਕੋਈ ਸਕ੍ਰੈਚ ਨਹੀਂ ਮਿਲੂਗਾ ਤੁਹਾਨੂੰ। ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈਗੀ। ਇਹੋ ਜਿਹੇ ਸੀਟ ਕਵਰ ਦੋਸਤੋ ਕਦੇ ਤੁਸੀਂ ਦੇਖੇ ਨਹੀਂ ਹੋਣੇ ਕਦੇ ਵੀ ਕਿਸੇ ਵੀ ਕਾਰ ਦੇ ਵਿੱਚ। ਕਲਾਈਮੇਟ ਕੰਟਰੋਲ AC ਆ ਜਾਂਦਾ ਹੈਗਾ, ਟੌਪ ਵਾਲਾ ਵੇਰੀਐਂਟ ਹੈ, ਇਹਦੇ ਉੱਤੇ ਕੋਈ ਵੇਰੀਐਂਟ ਨਹੀਂ ਆਉਂਦਾ ਹੈਗਾ ਦੋਸਤੋ ਕਾਰ ਦੇ ਵਿੱਚ। ਬਾਕੀ ਪੋਸ਼ਿੰਗ ਵਗੈਰਾ, ਮੈਟ ਪੋਸ਼ਿੰਗ ਵਗੈਰਾ ਗੱਡੀ ਦੀ ਹੋਈ ਹੋਈ ਹੈਗੀ, ਬਹੁਤ ਸੰਭਾਲੀ ਹੋਈ ਕਾਰ ਹੈਗੀ। ਅੱਜ ਤੁਹਾਨੂੰ ਆਪਾਂ ਸਾਰੀ ਗੱਡੀ ਬੈਕ ਤੋਂ ਵੀ ਚੈੱਕ ਕਰਵਾਵਾਂਗੇ। ਦੋਸਤੋ, 6 ਲੱਖ ਤੇ 25,000 ਰੁਪਏ ਦੇ ਵਿੱਚ ਗੱਡੀ ਤੁਹਾਨੂੰ ਇਹ ਤੁਹਾਡੇ ਨਾਂ ਕਰਵਾ ਕੇ ਗੱਡੀ ਮਿਲੂਗੀ। ਗੱਡੀ ਦੇ ਤੁਹਾਨੂੰ ਹਜੇ ਤੱਕ ਮੈਂ ਮਾਰ ਕੇ ਵੀ ਦਿਖਾ ਦਿੰਨਾਗਾ, ਆ ਲਾਇਆਂ ਤੇ ਨਾ ਏਜੰਸੀ ਵਾਲੇ ਮਾਰਕਰ ਵੀ ਲੱਗੇ ਪਏ ਨੇਗੇ ਹਜੇ ਤੱਕ। ਇਦਾਂ ਨਹੀਂ ਹੈਗਾ ਵੀ ਕੋਈ ਟੱਚਿੰਗ ਫਚਿੰਗ ਹੋਵੇ ਗੱਡੀ ਦੇ। ਸਾਰੀ ਗੱਡੀ ਓਰੀਜਨਲ ਪੇਂਟ ਦੀ ਹੈਗੀ, ਕਿਸੇ ਪਾਸੇ ਕੋਈ ਲੱਗੀ ਵੱਜੀ ਨਹੀਂਗੀ। ਬੰਪਰ ਤੱਕ ਗੱਡੀ ਦੇ ਨਾਲ ਦੇ ਨੇਗੇ। ਸਾਰੀ ਓਰੀਜਨਲ ਪੇਂਟ ਦੀ ਕਾਰ ਹੈ, ਕੋਈ ਸ਼ੀਸ਼ਾ ਨਹੀਂ ਚੇਂਜ ਕਰਦਾ। ਸਟਿੱਪਣੀ ਤੱਕ ਦੋਸਤੋ ਨਾਲ ਦੀ ਹੈ ਕਾਰ ਦੀ। ਬਿਲਕੁਲ ਨਵੀਂ ਕਾਰ ਹੈ। ਕੀਲੈਸ ਐਂਟਰੀ ਵਾਲਾ ਵੇਰੀਐਂਟ ਆ ਜਾਂਦਾ, ਪੁਸ਼ ਬਟਨ ਸਟਾਰਟ ਹੈ। ਇਹਦੇ ਉੱਤੇ ਦੋਸਤੋ ਕੋਈ ਵੇਰੀਐਂਟ ਨਹੀਂ ਆਉਂਦਾ ਹੈਗਾ। ਤੁਹਾਡੇ ਨਾਂ ਕਰਵਾ ਕੇ 6 ਲੱਖ ਤੇ 25,000 ਰੁਪਏ ਦੇ ਵਿੱਚ ਗੱਡੀ ਆਪਾਂ ਦੇ ਦਾਂਗੇ ਤੁਹਾਨੂੰ। ਮਾਤਾ ਕਾਰ ਵਰਲਡ ਦੇ ਉੱਤੇ ਆ ਕੇ ਤੁਸੀਂ ਕਾਰ ਦੀ ਡੀਲ ਕਰ ਸਕਦੇ ਹੋਗੇ। ਬਾਕੀ ਤੁਹਾਨੂੰ ਆਪਾਂ ਫਰੰਟ ਤੋਂ ਵੀ ਸਾਰੀ ਲੁੱਕ ਗੱਡੀ ਦੀ ਚੈੱਕ ਕਰਵਾ ਦਿੰਦੇ ਹੈਗੇ। ਚੈੱਕ ਕਰੋ ਜੀ ਗੱਡੀ ਦੀ ਲੁੱਕ। ਪ੍ਰੋਜੈਕਟਰ ਲੈਂਪ ਗੱਡੀ ਦੇ ਵਿੱਚ ਆ ਜਾਂਦੇ ਨੇਗੇ। ਜਿੱਥੋਂ ਦਾ ਵੀ ਤੁਸੀਂ ਨੰਬਰ ਕਹੋਗੇ, ਉੱਥੋਂ ਤੁਹਾਨੂੰ ਨੰਬਰ ਲਵਾ ਕੇ ਗੱਡੀ ਇਹ 6,25,000 ਰੁਪਏ ਦੇ ਵਿੱਚ ਦਿੱਤੀ ਜਾਊਗੀ ਦੋਸਤੋ। 1,28,000 ਦੋਸਤੋ ਗੱਡੀ ਚੱਲੀ ਹੈ, ਵਿਦ ਰਿਕਾਰਡ ਚੱਲੀ ਹੈ। ਨੰਬਰ ਕਿਸੇ ਗੱਡੀ ਦਾ ਨਹੀਂ ਲੁਕਾਇਆ ਹੈਗਾ। ਨੰਬਰ ਚੈੱਕ ਕਰਕੇ, ਗੱਡੀ ਦਾ ਰਿਕਾਰਡ ਚੈੱਕ ਕਰਵਾ ਕੇ ਤੁਸੀਂ ਇੱਥੇ ਮਾਤਾ ਕਾਰ ਵਰਲਡ ਦੇ ਉੱਤੇ ਤੁਸੀਂ ਆ ਸਕਦੇ ਹੋਗੇ। ਧਨੌਲਾ ਰੋਡ, ਗਰਚਾ ਨਰਸਰੀ ਦੇ ਬਿਲਕੁਲ ਨਜ਼ਦੀਕ ਪੈ ਜਾਂਦਾ ਹੈਗਾ, ਬਰਨਾਲੇ ਸ਼ਹਿਰ ਦੇ ਵਿੱਚ। ਅੱਗੇ ਤੁਹਾਨੂੰ ਆਪਾਂ ਦਿਖਾਉਣਾ ਹੈ ਕਿ ਏ ਸਟਾਰ ਕਾਰ, ਬਿਲਕੁਲ ਇਹ ਵੀ ਲੋ ਸੈਗਮੈਂਟ ਦੇ ਵਿੱਚ ਕਾਰ ਹੈ। ਜਿਹੜੇ ਵੀਰ ਨੇ ਘੱਟ ਪੈਸੇ ਲਾਉਣੇ ਤੇ ਗੱਡੀ ਲੈਣੀ ਹੈ ਬਹੁਤ ਸ਼ਾਨਦਾਰ ਤੇ ਓਰੀਜਨਲ ਕਾਰ ਲੈਣੀ ਹੈਗੀ। ਦੇਖੋ ਤੁਸੀਂ ਦੋਸਤੋ, ਬਿਲਕੁਲ ਸਾਫ਼ ਸੁਥਰੀ ਕਾਰ ਹੈ, ਏ ਸਟਾਰ ਕਾਰ ਹੈਗੀ। ਬੈਕ ਤੋਂ ਵੀ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਕਾਰ। ਗੱਡੀ ਤੁਸੀਂ ਚੈੱਕ ਕਰੋ, ਬਿਲਕੁਲ ਸਾਰੀਆਂ ਗੱਡੀਆਂ ਤੁਹਾਨੂੰ ਇੱਥੇ ਸਾਫ਼ ਤੇ ਨੀਟ ਐਂਡ ਕਲੀਨ ਮਿਲਣਗੀਆਂ। ਦੋਸਤੋ, 12 ਮਾਡਲ ਕਾਰ ਹੈਗੀ। ਬਾਕੀ ਗੱਡੀ ਦਾ ਇੰਟੀਰੀਅਰ ਦੇਖ ਸਕਦੇ ਹੋਗੇ। ਰੇਟ ਤੁਹਾਨੂੰ ਬਿਲਕੁਲ ਛੋਟਾ ਜਿਹਾ ਮਿਲੂਗਾ ਕਾਰ ਦਾ ਤੇ ਗੱਡੀ ਤੁਹਾਨੂੰ ਵੱਡੀ ਮਿਲੂਗੀ। ਆਟੋ ਗੇਅਰ ਸ਼ਿਫਟ ਦੇ ਵਿੱਚ ਗੱਡੀ ਆ ਜਾਂਦੀ ਹੈਗੀ। ਕਿਸੇ ਪਾਸੇ ਗੱਡੀ ਦੇ ਸਕ੍ਰੈਚ ਨਹੀਂ ਹੈਗਾ। ਨਾਲ ਦੇ ਸੀਟ ਕਵਰ ਨੇ ਕਾਰ ਦੇ ਹਜੇ ਤੱਕ। ਬਹੁਤ ਸੰਭਾਲੀ ਹੋਈ ਕਾਰ ਹੈ। ਜਿੱਦਾਂ ਏਜੰਸੀ ਦੇ ਵਿੱਚੋਂ ਮਾਰਕਰ ਆਉਂਦੇ ਨੇ ਨਾ ਦੋਸਤੋ, ਉਦਾਂ ਦੇ ਉਦਾਂ ਹੀ ਮਾਰਕਰ ਲੱਗੇ ਪਏ ਨੇ। ਕਿਸੇ ਵੀ ਸਵਿਚ ਵਗੈਰਾ ਤੇ ਕੋਈ ਘਸਾਵਟ ਨਹੀਂ ਹੈਗੀ ਕਾਰ ਦੇ। ਬਿਲਕੁਲ ਸਾਫ਼ ਤੇ ਨੀਟ ਐਂਡ ਕਲੀਨ ਕਾਰ ਹੈਗੀ। ਬਾਕੀ ਗੱਡੀ ਦਾ ਰੇਟ ਤੁਹਾਡੇ ਨਾਂ ਕਰਵਾ ਕੇ ਗੱਡੀ ਦਾ ਰੇਟ ਦੋਸਤੋ ਰਹਿਣ ਵਾਲਾ 2,10,000 ਰੁਪਿਆ, PB number ਕਰਵਾ ਕੇ। ਜਿੱਥੋਂ ਦਾ ਵੀ ਤੁਸੀਂ ਨੰਬਰ ਕਹੋਗੇ, ਉੱਥੋਂ ਦਾ ਹੀ ਤੁਹਾਡਾ ਨੰਬਰ ਤੁਹਾਡੇ ਨਾਂ ਹੋ ਕੇ ਗੱਡੀ ਤੁਹਾਨੂੰ ਮਿਲੂਗੀ। ਬਹੁਤ ਸਾਫ਼ ਸੁਥਰੀ ਕਾਰ ਹੈਗੀ, 2012 ਮਾਡਲ ਕਾਰ ਹੈ ਜੀ। ਹਾਂਜੀ ਦੋਸਤੋ, ਲੋਕਲ ਪੰਜਾਬ ਨੰਬਰ ਆ ਗੱਡੀ, ਬਹੁਤ ਸਾਫ਼ ਸੁਥਰੀ ਕਾਰ ਹੈ। ਇਹ ਵੀ ਸਵਿਫਟ ਡਿਜ਼ਾਇਰ ਕਾਰ ਹੈਗੀ, ਨਵੇਂ ਟਾਇਰ ਨੇ ਕਾਰ ਦੇ, ਲੋਕਲ ਬਰਨਾਲੇ ਦਾ ਨੰਬਰ ਹੈਗਾ। ਬਾਕੀ ਤੁਸੀਂ ਕਾਰ ਦਾ ਰਿਵਿਊ ਵੀ ਚੈੱਕ ਕਰ ਸਕਦੇ ਹੋਗੇ।
ਬਹੁਤ ਸਾਫ਼ ਸੁਥਰੀ ਕਾਰ ਹੈਗੀ, ਜਿਹਨੂੰ ਆਪਾਂ ਸਾਫ਼ ਕਾਰ ਕਹਿੰਦੇ ਹੈਗੇ। 15 ਮਾਡਲ ਹੈ ਕਾਰ ਦੋਸਤੋ, ਓਰੀਜਨਲ ਚੱਲੀ ਹੋਈ ਕਾਰ ਹੈਗੀ। 87,000 ਗੱਡੀ ਨੀਅਰ ਅਬਾਊਟ ਚੱਲੀ ਹੋਈ ਹੈ। ਗੱਡੀ ਦਾ ਇੰਟੀਰੀਅਰ ਦੇ ਤੁਸੀਂ ਦੇਖ ਸਕਦੇ ਹੋ। 4,25,000 ਰੁਪਏ ਦੇ ਵਿੱਚ ਤੁਹਾਨੂੰ ਇਹ ਗੱਡੀ ਮਿਲ ਜੂਗੀ। ਗੱਡੀ ਦੀਆਂ ਸੀਟਾਂ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋਗੇ। ਬਿਲਕੁਲ ਸਾਫ਼ ਸੁਥਰੀ ਕਾਰ ਹੈ, ਸੈਕੰਡ ਓਨਰ ਦੀ ਕਾਰ ਹੈਗੀ ਦੋਸਤੋ ਇਹ। ਬਾਕੀ ਤੁਸੀਂ ਸਾਰੀ ਗੱਡੀ ਦਾ ਰਿਵਿਊ ਚੈੱਕ ਕਰ ਸਕਦੇ ਹੋਗੇ। ਬਿਲਕੁਲ ਨਵੀਂ ਕਾਰ ਹੈਗੀ, ਜਿਹਨੂੰ ਆਪਾਂ ਨਵੀਂ ਕਾਰ ਕਹਿ ਦਿੰਦੇ ਹੈਗੇ। VDI ਵਾਲਾ ਵੇਰੀਐਂਟ ਆ ਗਿਆ ਦੋਸਤੋ ਕਾਰ ਦਾ। ਬਿਲਕੁਲ ਸਾਫ਼ ਸੁਥਰੀ ਕਾਰ ਹੈਗੀ। ਥੋੜੀ ਬਹੁਤੀ ਟੱਚਿੰਗ ਜ਼ਰੂਰ ਹੋਊਗੀ ਗੱਡੀ, ਕੋਈ ਐਕਸੀਡੈਂਟ ਨਹੀਂ ਗੀ। ਸਾਰੀ ਗੱਡੀ ਆਲਮੋਸਟ ਜੈਨੂਅਨ ਜੀ ਹੈਗੀ, ਕੋਈ ਘਸਾਵਟ ਨਹੀਂ ਹੈਗੀ ਇੰਟੀਰੀਅਰ ਦੇ ਉੱਤੇ। ਬਿਲਕੁਲ 87,000 ਓਰੀਜਨਲ ਚੱਲੀ ਹੋਈ ਹੈ। ਨੰਬਰ ਤੁਹਾਨੂੰ ਸ਼ੋਅ ਕਰ ਰਿਹਾ ਦੋਸਤੋ, ਜਿੱਥੇ ਮਰਜ਼ੀ ਤੁਸੀਂ ਏਜੰਸੀ ਦੇ ਵਿੱਚ ਚੈੱਕ ਕਰਵਾ ਕੇ ਮਾਤਾ ਕਾਰ ਬਾਜ਼ਾਰ ਦੇ ਉੱਤੇ ਤੁਸੀਂ ਬਰਨਾਲੇ ਸ਼ਹਿਰ ਦੇ ਵਿੱਚ ਆ ਸਕਦੇ ਹੋਗੇ। ਬਾਈ ਗੱਡੀ ਦੀ ਇੰਨੀ ਗਾਰੰਟੀ ਦਿੰਦਾ ਦੋਸਤੋ, ਵੀਰਾ ਕਹਿੰਦਾ ਕੋਈ ਇੰਜਨ ਗੇਅਰ ਦੀ ਮਾੜੀ ਹੋਵੇ ਗੱਡੀ, ਡਬਲ ਪੈਸੇ ਵਾਪਸ ਕਰਾਂਗੇ। ਵੀਰਾ ਕਹਿੰਦਾ ਕਿਸੇ ਵੀ ਤਰ੍ਹਾਂ ਦਾ ਕੋਈ ਗੱਡੀ ਦੇ ਐਕਸੀਡੈਂਟ ਨਹੀਂ ਹੈਗੀਆਂ ਆਪਣੇ ਕੋਲੇ ਕਾਰਾਂ, ਸਾਰੀਆਂ ਫਰੰਟ ਦੀਆਂ ਸੀਲਡ ਕਾਰਾਂ ਨੇ। ਕੋਈ ਰੰਗ ਹੋਵੇ ਜਾਂ ਥੋੜੀ ਬਹੁਤੀ ਵੀ ਟੱਚਿੰਗ ਹੋਵੇ ਗੱਡੀ, ਜਿਹੜੀ ਗੱਡੀ ਜਿੰਨੀ ਕਹੀ ਹੈ ਦੋਸਤੋ ਉਨੀ ਹੀ ਹੈ। ਫਰੰਟ ਵਾਈਜ਼ ਆਪਾਂ ਲੁੱਕ ਚੈੱਕ ਕਰ ਲਈਏ ਦੋਸਤੋ, ਬਹੁਤ ਸਾਫ਼ ਸੁਥਰੀ ਕਾਰ ਹੈਗੀ, ਬਹੁਤ ਨੀਟ ਐਂਡ ਕਲੀਨ ਕਾਰ ਹੈ। 4,25,000 ਰੁਪਏ ਦੇ ਵਿੱਚ ਤੁਹਾਨੂੰ ਗੱਡੀ ਡਿਲੀਵਰ ਕਰੀ ਜਾਊਗੀ। ਮਾਤਾ ਕਾਰ ਬਾਜ਼ਾਰ ਦੇ ਉੱਤੇ ਆ ਕੇ ਤੁਸੀਂ ਕਾਰ ਦੀ ਡੀਲ ਕਰ ਸਕਦੇ ਹੋ। ਬਹੁਤ ਹੀ ਮੋਸਟ ਸੇਲ ਕਾਰ ਹੈਗੀ ਇਹ ਦੋਸਤੋ। ਅੱਗੇ ਆਪਣੇ ਕੋਲੇ ਆ ਗਈ ਜੀ ਗ੍ਰੈਂਡ i10। ਬਿਲਕੁਲ ਇਹ ਵੀ ਗੱਡੀ ਨਵੀਂ ਹੈਗੀ। ਬਾਈ ਕਹਿੰਦਾ 2017 ਮਾਡਲ ਕਾਰ ਹੈਗੀ, ਚੌਥੇ ਮਹੀਨੇ ਦੀ ਕਾਰ ਹੈਗੀ, ਪੱਕੇ ਨੰਬਰ ਦੀ ਕਾਰ ਹੈਗੀ। ਇਹ ਬਰਨਾਲੇ ਸ਼ਹਿਰ ਦੇ ਵਿੱਚ ਹੀ ਨਵੀਂ ਗੱਡੀ ਨਿਕਲੀ ਹੈ। ਮੁਲਾਜ਼ਮ ਦੇ ਕੋਲੇ ਵੀਰਾ ਕਹਿੰਦਾ ਗੱਡੀ ਚੱਲੀ ਹੋਈ ਹੈਗੀ। ਗੱਡੀ ਦਾ ਤੁਸੀਂ ਵਿਊ ਚੈੱਕ ਕਰ ਸਕਦੇ ਹੋ ਦੋਸਤੋ। ਟਾਇਰਾਂ ਤੋਂ ਲੈ ਕੇ ਗੱਡੀ ਸਾਰੀ ਨਵੀਂ ਹੈਗੀ, ਕਿਸੇ ਪਾਸੇ ਕੋਈ ਕਲਮ ਤੱਕ ਨਹੀਂ ਲੱਗੀ, ਬੰਪਰ ਵੀ ਨਹੀਂ ਪੇਂਟ ਕਰਦੇ ਦੋਸਤੋ। 90,000 ਕਿਲੋਮੀਟਰ ਗੱਡੀ ਚੱਲੀ ਆ। ਟੌਪ ਵਾਲਾ ਵੇਰੀਐਂਟ ਆ ਕਾਰ ਦਾ, ਤੁਸੀਂ ਦੇਖ ਸਕਦੇ ਹੋਗੇ। ਬਿਲਕੁਲ ਸਾਫ਼ ਸੁਥਰੀ ਕਾਰ ਹੈਗੀ ਆ। ਤੁਸੀਂ ਬੈਕ ਤੋਂ ਵੀ ਚੈੱਕ ਕਰ ਸਕਦੇ ਹੋਗੇ। ਕਿਸੇ ਪਾਸੇ ਤੁਹਾਨੂੰ ਐ ਨਹੀਂ ਹੈਗਾ ਲਿਜਾ ਕੇ ਘਰੇ ਵੀ ਕੋਈ ਕੰਮ ਖਰਚਾ ਕਰਾਉਣਾ ਪਊਗਾ, ਕਿ ਕੋਈ ਮੈਟਾਂ ਦਾ ਖਰਚਾ ਨਹੀਂਗਾ, ਕਿਸੇ ਪਾਸੇ ਕੋਈ ਘਸਾਵਟ ਨਹੀਂ ਹੈਗੀ ਕਾਰ ਦੇ। ਬਿਲਕੁਲ ਸਾਫ਼ ਸੁਥਰੀ ਕਾਰ ਹੈ, ਉੱਚੇ ਮਾਡਲ ਦੀ ਕਾਰ ਹੈਗੀ ਦੋਸਤੋ। ਬੈਕ ਤੋਂ ਵੀ ਤੁਹਾਨੂੰ ਆਪਾਂ ਚੈੱਕ ਕਰਵਾਵਾਂਗੇ ਕਾਰ। ਸਪੋਰਟਸ ਵਾਲਾ ਵੇਰੀਐਂਟ ਆ ਜਾਂਦਾ ਕਾਰ ਦਾ। ਸਾਰੀ ਗੱਡੀ ਬਿਲਕੁਲ ਸਾਫ਼ ਐਂਡ ਨੀਟ ਐਂਡ ਕਲੀਨ ਹੈਗੀ। 3,30,000 ਰੁਪਿਆ ਦੋਸਤੋ, ਬਹੁਤ ਛੋਟਾ ਜਿਹਾ ਰੇਟ ਹੈਗਾ। ਮਾਡਲ ਬਹੁਤ ਉੱਚਾ ਕਾਰ ਦਾ, 2017 ਮਾਡਲ, 3,30,000 ਰੁਪਏ ਦੇ ਵਿੱਚ ਤੁਹਾਨੂੰ ਗੱਡੀ ਮਿਲ ਜੂਗੀ ਇਹ। ਫਰੰਟ ਤੋਂ ਗੱਡੀ ਬਿਲਕੁਲ ਨਵੀਂ ਹੈਗੀ ਦੋਸਤੋ। ਕਿਸੇ ਪਾਸੇ ਬਾਈ ਕਹਿੰਦਾ ਇਦਾਂ ਨਹੀਂ ਹੈਗਾ ਕੋਈ ਸਕ੍ਰੈਚ ਵੀ ਹੋਊਗਾ ਕਾਰ ਦੇ ਉੱਤੇ। ਬਿਲਕੁਲ ਨਵੀਂ ਨਕੋਰ ਕਾਰ ਹੈਗੀ, ਬਿਲਕੁਲ ਸਾਫ਼ ਕਾਰ ਜਿਹਨੂੰ ਆਪਾਂ ਕਹਿ ਦਿੰਦੇ ਨਾ, ਉਹ ਕਾਰ ਹੈਗੀ ਇਹ। ਬਿਲਕੁਲ ਬ੍ਰਾਂਡ ਨਿਊ ਕਾਰ ਹੈਗੀ। 3 ਲੱਖ ਤੇ 30,000 ਰੁਪਏ ਦੇ ਵਿੱਚ ਤੁਹਾਨੂੰ ਕਾਰ ਇਹ ਦਿੱਤੀ ਜਾਊਗੀ। PB number, ਪੱਕੇ ਨੰਬਰ ਦੀ ਕਾਰ ਆ ਦੋਸਤੋ। ਅੱਗੇ ਦੋਸਤੋ ਫੇਰ ਆਪਣੇ ਕੋਲੇ PB number ਦੀ ਕਾਰ ਆ ਗਈ। ਇੱਥੇ ਤੁਹਾਨੂੰ ਜ਼ਿਆਦਾਤਰ ਪੰਜਾਬ ਨੰਬਰ ਦੀ ਕਾਰਾਂ ਮਿਲਣਗੀਆਂ ਦੋਸਤੋ, ਨਹੀਂ ਹੋਣਗੀਆਂ ਤਾਂ ਤੁਹਾਨੂੰ PB number ਕਰਵਾ ਕੇ, ਤੁਹਾਡੇ ਨਾਂ ਕਰਵਾ ਕੇ ਗੱਡੀਆਂ ਮਿਲਣਗੀਆਂ। 14/15 ਕਾਰ ਹੈਗੀ, ਪੰਜਾਬ ਨੰਬਰ ਦੀ ਕਾਰ ਹੈਗੀ, ਸਵਿਫਟ ਕਾਰ ਹੈਗੀ, VDI ਵਾਲਾ ਵੇਰੀਐਂਟ ਆ ਕਾਰ ਦਾ। ਕੋਈ ਸੁਰਖੀ ਬਿੰਦੀ ਨੀ ਲਾਈ ਬਾਈਆਂ ਨੇ ਕਿਸੇ ਵੀ ਕਾਰ ਦੇ ਉੱਤੇ। ਜਿੱਦਾਂ ਕਾਰਾਂ ਹੈਗੀਆਂ ਨੇ, ਉਦਾਂ ਹੀ ਤੁਹਾਨੂੰ ਆਪਾਂ ਦਿਖਾ ਰਹੇ ਹਾਂਗੇ। ਕੰਪਨੀ ਦਾ ਮਿਊਜ਼ਿਕ ਸਿਸਟਮ ਲੱਗਿਆ ਕਾਰ ਦੇ ਵਿੱਚ ਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਕਿਸੇ ਪਾਸੇ ਇੰਟੀਰੀਅਰ ਦੇ ਉੱਤੇ ਕੋਈ ਘਸਾਵਟ ਨਹੀਂ ਹੈਗੀ ਦੋਸਤੋ। ਸੀਟ ਕਵਰ ਇਹਦੇ ਵੀ ਗੱਡੀ ਦੇ ਬਿਲਕੁਲ ਨਵੇਂ ਨਕੋਰ ਨੇ। ਸਾਰੀਆਂ ਗੱਡੀਆਂ ਵੀਰਾਂ ਕੋਲੇ ਨਵੀਆਂ ਕਾਰਾਂ ਨੇਗੀਆਂ ਦੋਸਤੋ। ਕਿਸੇ ਵੀ ਕਾਰ ਦੇ ਵਿੱਚ ਤੁਹਾਨੂੰ ਕੋਈ ਕੰਮ ਖਰਚਾ ਨਹੀਂ ਮਿਲੂਗਾ। ਬਾਕੀ ਬੈਕ ਤੋਂ ਵੀ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਕਾਰ। ਬੈਕ ਤੋਂ ਵੀ ਬਹੁਤ ਨਵੀਂ ਕਾਰ ਪਈ ਹੈਗੀ। ਜੇਕਰ ਆਪਾਂ ਲੋਕੇਸ਼ਨ ਦੀ ਗੱਲ ਕਰ ਲਈਏ, ਬਿਲਕੁਲ ਦੋਸਤੋ ਨਜ਼ਦੀਕ ਗਰਚਾ ਨਰਸਰੀ ਆ ਜਾਂਦੀ ਹੈਗੀ। ਮਾਤਾ ਕਾਰ ਵਾਰਡ ਦੇ ਬਿਲਕੁਲ ਨਜ਼ਦੀਕ ਗਰਚਾ ਨਰਸਰੀ ਆ ਗਈ, ਧਨੌਲਾ ਰੋਡ ਬਰਨਾਲਾ ਤੇ ਨੀਅਰ ਬੀਅਰ ਟਾਊਨ ਆ ਗਿਆ ਦੋਸਤੋ। ਬੀਅਰ ਟਾਊਨ ਵੀ ਆ ਜਾਂਦਾ ਨਜ਼ਦੀਕ। ਜੇ ਤੁਸੀਂ ਦੇਖ ਸਕਦੇ ਹੋ ਕਿ ਬੀਅਰ ਟਾਊਨ ਬਿਲਕੁਲ ਨਜ਼ਦੀਕ ਆ ਜਾਂਦਾ ਹੈਗਾ ਮਾਤਾ ਕਾਰ ਵਾਰਡ ਦੇ। ਬਾਕੀ ਦੋਸਤੋ, ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇਗੇ, ਵੀਰਾਂ ਨਾਲ ਤੁਸੀਂ ਕਨੈਕਟ ਕਰ ਸਕਦੇ ਹੋਗੇ।